ਮਾਲਵੇ ਇਲਾਕੇ ਦੇ ਵਿੱਚ ਇੱਕ ਪਿੰਡ ਹੈ ਸਰਖਾਨਾ, ਜੋ ਕਿ ਮਾਈ ਸਰਖਾਨ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਮਾਈ ਸਰਖਾਨ ਜਿਸ ਦੇ ਦਿਲ ਦੇ ਵਿੱਚ ਇਹ ਰੀਝ ਪੈਦਾ ਹੋਈ ਕਿ ਮੈਂ ਸਤਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰ ਰਾਏ ਸਾਹਿਬ ਜੀ ਦੇ ਦਰਸ਼ਨ ਕਰਾਂ ਤੇ ਉਹਨਾਂ ਦੇ ਕੋਲੋਂ ਆਪਣਾ ਜਨਮ ਮਰਨ ਦਾ ਗੇੜ ਖਤਮ ਕਰਵਾ ਲਵਾਂ। ਸੋ ਉਸ ਮਾਈ ਦੀ ਐਸੀ ਸ਼ਰਧਾ ਬਣੀ ਹੈ ਕਿ ਮੈਂ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਜ਼ਰੂਰ ਜਾਣਾ ਹੈ। ਭਾਵੇਂ ਉਹ ਮਾਈ ਬਜ਼ੁਰਗ ਹੋ ਚੁੱਕੀ ਸੀ, ਵਧੇਰੇ ਉਮਰ ਦੀ ਸੀ, ਪਰ ਉਸ ਮਾਈ ਨੇ ਗੁਰੂ ਦਿਆਂ ਸਿੱਖਾਂ ਦੇ ਪਾਸੋਂ, ਸੰਗਤਾਂ ਦੇ ਪਾਸੋਂ ਸ੍ਰੀ ਗੁਰੂ ਹਰ ਰਾਏ ਸਾਹਿਬ ਜੀ ਦੀਆਂ, ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਸਾਖੀਆਂ ਸੁਣ ਕੇ, ਇਤਿਹਾਸ ਸੁਣ ਕੇ ਬੜੀ ਹੀ ਸ਼ਰਧਾ ਭਾਵਨਾ ਬਣਾਈ ਹੋਈ ਸੀ। ਬੜਾ ਉਸ ਦਾ ਇਹ ਵਿਸ਼ਵਾਸ ਸੀ ਕਿ ਜਦੋਂ ਮੈਂ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਜਾਵਾਂਗੀ, ਮੇਰੀਆਂ ਭੁੱਲਾਂ ਚੁੱਕਾਂ ਉਹ ਮੁਆਫ ਕਰਨਗੇ ਤੇ ਮੈਨੂੰ ਜਨਮ ਮਰਨ ਦੇ ਗੇੜ ਵਿੱਚੋਂ ਕੱਢ ਦੇਣਗੇ। ਸਤਿਗੁਰੂ ਜੀ ਚੁਰਾਸੀ ਕੱਟ ਦਿੰਦੇ ਨੇ। ਸੋ ਉਸ ਮਾਈ ਨੇ ਇਹ ਸ਼ਰਧਾ ਧਾਰੀ ਹੈ ਕਿ ਜਦੋਂ ਵੀ ਮੈਂ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਜਾਵਾਂ, ਖਾਲੀ ਹੱਥ ਨਾ ਜਾਵਾਂ, ਕੁਝ ਨਾ ਕੁਝ ਭੇਟਾ ਲੈ ਕੇ ਜਾਵਾਂ। ਸੋ ਉਸ ਮਾਈ ਨੇ ਬੜੇ ਹੀ ਪ੍ਰੇਮ ਦੇ ਨਾਲ ਆਪ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਵਾਸਤੇ ਭੇਟਾ ਤਿਆਰ ਕੀਤੀ ਹੈ। ਉਸ ਮਾਈ ਨੇ ਪਹਿਲਾਂ ਤੇ ਕਪਾਹ ਲਿਆਂਦੀ ਹੈ ਬਾਜ਼ਾਰ ਦੇ ਵਿੱਚੋਂ। ਜਦੋਂ ਕਪਾਹ ਲਿਆਂਦੀ, ਫਿਰ ਮਾਈ ਨੇ ਬੜਾ ਸੋਹਣਾ ਰੂੰ ਕੱਢ ਕੇ ਉਸ ਕਪਾਹ ਦੇ ਵਿੱਚੋਂ ਵੇਲਿਆ। ਫਿਰ ਮਾਈ ਉਹ ਰੂੰ ਲੈ ਕੇ ਤੇਲੀ ਦੇ ਕੋਲ ਗਈ ਹੈ। ਆਖਣ ਲੱਗੀ ਕਿ ਵੀਰਾ, ਇਹ ਰੂੰ ਮੈਨੂੰ ਸੋਹਣਾ ਤੁੰਬ ਦੇ, ਅੱਜ ਕੱਲ੍ਹ ਆਪਾਂ ਪਿੰਜਦੇ ਆਖ ਦਿੰਦੇ ਆ। ਉਸ ਮਾਈ ਨੇ ਉਸ ਤੇਲੀ ਦੇ ਕੋਲੋਂ ਰੂੰ ਤੰਬਾਇਆ ਤਾਂ ਫੇਰ ਉਹ ਰੂੰ ਦੀਆਂ ਬੜੀਆਂ ਸੋਹਣੀਆਂ ਉਸਨੇ ਪੂਣੀਆਂ ਕੱਤੀਆਂ। ਸੋ ਜਦੋਂ ਪੂਣੀਆਂ ਕੱਤੀਆਂ, ਪੂਣੀਆਂ ਕੱਤ ਕੇ ਛੋਟੀਆਂ ਛੋਟੀਆਂ ਮਾਈ ਨੇ ਤਿਆਰ ਕਰ ਲਈਆਂ, ਤਾਂ ਹੁਣ ਮਾਈ ਚਰਖਾ ਡਾਹ ਕੇ ਬਹਿ ਗਈ ਹੈ। ਸੋ ਅੱਜ ਕੱਲ੍ਹ ਤੇ ਚਰਖੇ ਦਾ ਬਹੁਤਿਆਂ ਨੂੰ ਪਤਾ ਨਹੀਂ ਹੋਵੇਗਾ। ਪੁਰਾਤਨ ਸਮਿਆਂ ਦੇ ਵਿੱਚ ਮਾਈਆਂ ਭੈਣਾਂ ਇਸੇ ਤਰ੍ਹਾਂ ਪੂਣੀਆਂ ਕੱਤ ਕੇ ਤੇ ਫੇਰ ਚਰਖਾ ਕੱਤਿਆ ਕਰਦੀਆਂ ਸਨ। ਉਹਨਾਂ ਤੋਂ ਫੇਰ ਕੱਪੜਾ ਤਿਆਰ ਹੁੰਦਾ ਸੀ। ਸੋ ਇਸੇ ਤਰ੍ਹਾਂ ਮਾਈ ਨੇ ਉਹਨਾਂ ਪੂਣੀਆਂ ਦੇ ਕੱਤਣ ਦੇ ਨਾਲ ਬੜੀਆਂ ਸੋਹਣੀਆਂ ਬਰੀਕ ਬਰੀਕ ਤੰਦਾਂ ਜੋ ਹਨ ਉਹ ਬਣਾਈਆਂ ਨੇ। ਸੋ ਮਾਈ ਨਾਲ ਦੇ ਨਾਲ ਚਰਖਾ ਕੱਤਦੀ ਹੈ ਤੇ ਨਾਲ ਦੇ ਨਾਲ ਵਾਹਿਗੁਰੂ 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 ਦਾ ਸਿਮਰਨ ਕਰਦੀ ਹੈ ਤੇ ਧਿਆਨ ਮਾਈ ਦਾ ਇਸ ਪਾਸੇ ਹੈ ਕਿ ਇਹ ਜਦੋਂ ਮੇਰੇ ਰੂੰ ਤੋਂ ਕੱਤ ਕੇ ਤਾਣਾ ਬਣ ਜਾਏਗਾ, ਇਹਦੀ ਮੈਂ ਚਾਦਰ ਜਦੋਂ ਬਣਵਾਵਾਂਗੀ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਤੇ ਕਿੰਨੀ ਸੋਹਣੀ ਲੱਗੇਗੀ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮੇਰੀ ਇਹ ਚਾਦਰ ਜਦੋਂ ਲੈਣਗੇ, ਮੇਰੀਆਂ ਸਾਰੀਆਂ ਹੀ ਆਸਾਂ ਮੁਰਾਦਾਂ ਪੂਰੀਆਂ ਹੋ ਜਾਣਗੀਆਂ। ਇੱਦਾਂ ਧਿਆਨ ਮਾਤਾ ਦਾ ਸਤਿਗੁਰੂ ਸ੍ਰੀ ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ ਦੇ ਵਿੱਚ ਹੀ ਲੱਗਾ ਹੈ ਤੇ ਸਿਮਰਨ ਕਰਦੀ ਹੋਈ ਉਹ ਪੂਣੀਆਂ ਕੱਤਦੀ ਜਾਂਦੀ ਹੈ। ਸੋ ਹੁਣ ਮਾਈ ਨੇ ਪੂਣੀਆਂ ਕੱਤੀਆਂ, ਪੂਣੀਆਂ ਕੱਤ ਕੇ ਉਹ ਮਾਈ ਜੁਲਾਹੇ ਦੇ ਕੋਲ ਗਈ ਹੈ। ਆਖਣ ਲੱਗੀ, ਵੀਰਾ ਏਦਾਂ ਕੰਮ ਕਰ, ਆ ਬਰੀਕ ਤੰਦ ਬੜੀ ਮਿਹਨਤ ਦੇ ਨਾਲ ਮੈਂ ਕੱਤੇ ਆ ਅਤੇ ਮੈਂ ਸਤਿਗੁਰੂ ਸੱਤਵੇਂ ਪਾਤਸ਼ਾਹ ਸ੍ਰੀ ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ ਵਾਸਤੇ ਇੱਕ ਚਾਦਰ ਤਿਆਰ ਕਰਵਾਉਣੀ ਹੈ ਤੇਰੇ ਪਾਸੋਂ, ਤੇ ਤੂੰ ਵੀ ਬੜੀ ਪ੍ਰੀਤੀ ਤੇ ਪ੍ਰੇਮ ਭਾਵ ਦੇ ਨਾਲ ਮੈਨੂੰ ਸੋਹਣਾ ਕੱਪੜਾ ਤਿਆਰ ਕਰਕੇ ਦੇ, ਬਰੀਕ ਤੰਦਾਂ ਦਾ ਕੱਪੜਾ ਤਿਆਰ ਕਰਕੇ ਦੇ ਜੋ ਸਤਿਗੁਰੂ ਜੀ ਦੇ ਉੱਪਰ ਸੋਹਣਾ ਲੱਗੇ। ਮੈਂ ਤੈਨੂੰ ਜਿੰਨੀ ਮਜ਼ਦੂਰੀ ਬਣਦੀ ਹੈ ਉਹਦੇ ਨਾਲੋਂ ਜ਼ਿਆਦਾ ਦੇਵਾਂਗੀ। ਸੋ ਉਸ ਜੁਲਾਹੇ ਨੇ ਮਾਈ ਦੇ ਕਹਿਣ ਅਨੁਸਾਰ ਬੜੀ ਵਧੀਆ ਚਾਦਰ ਕੱਪੜਾ ਤਿਆਰ ਕੀਤਾ ਹੈ ਤੇ ਮਾਈ ਨੇ ਜੋ ਉਸ ਦੀ ਮਜ਼ਦੂਰੀ ਸੀ ਨਾ, ਚਾਰ ਗੁਣਾ ਉਸ ਨੂੰ ਵੱਧ ਪੈਸੇ ਦਿੱਤੇ ਨੇ। ਬੜਾ ਖੁਸ਼ ਹੋਇਆ। ਹੁਣ ਮਾਈ ਨੇ ਉਸ ਕੱਪੜੇ ਦੀ ਆਪ ਆਪਣੇ ਹੱਥੀਂ ਚਾਦਰ ਸੀਤੀ ਹੈ। ਚਾਦਰ ਬਣ ਕੇ ਤਿਆਰ ਹੋ ਗਈ ਹੈ। ਮਾਈ ਬੜਾ ਖੁਸ਼ ਹੁੰਦੀ ਹੈ, ਕਦੇ ਚਾਦਰ ਵੱਲ ਵਹਿੰਦੀ ਹੈ, ਕਦੇ ਸਤਿਗੁਰਾਂ ਦਾ ਧਿਆਨ ਧਰਦੀ ਹੈ। ਇਸ ਤਰ੍ਹਾਂ ਕੱਪੜਾ ਕਰ ਕਰਕੇ ਵਹਿੰਦੀ ਹੈ ਜਿਸ ਤਰ੍ਹਾਂ ਸਤਿਗੁਰਾਂ ਦੇ ਉੱਪਰ ਉਹ ਆਪ ਚਾਦਰ ਦੇ ਰਹੀ ਹੋਵੇ ਕਿ ਮੇਰੇ ਸਤਿਗੁਰਾਂ ਤੇ ਚਾਦਰ ਐਦਾਂ ਦੀ ਲੱਗੇਗੀ, ਐਦਾਂ ਦੀ ਲੱਗੇਗੀ। ਸੋ ਉਸ ਵੇਲੇ ਮਾਈ ਦੇ ਪਾਸੋਂ ਹੁਣ ਸਮਾਂ ਜੋ ਹੈ ਉਹ ਬਿਲਕੁਲ ਵੀ ਖਰਾਬ ਨਹੀਂ ਕੀਤਾ ਜਾ ਰਿਹਾ ਕਿ ਮੈਂ ਛੇਤੀ ਤੋਂ ਛੇਤੀ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਜਾਵਾਂ। ਸੋ ਚਾਦਰ ਮਾਈ ਨੇ ਜਦੋਂ ਤਿਆਰ ਕਰ ਲਈ, ਹੁਣ ਮਾਈ ਨੇ ਪ੍ਰਸਾਦੇ ਤਿਆਰ ਕੀਤੇ ਨੇ। ਮਾਈ ਨੇ ਦੋਹਰੇ ਦੋਹਰੇ ਪਰੌਂਠੇ ਜੋ ਹਨ ਉਹ ਤਿਆਰ ਕੀਤੇ। ਫਿਰ ਮਾਈ ਨੇ ਦੇਸੀ ਘਿਓ ਵਿੱਚ ਖੰਡ ਰਲਾਈ ਹੈ। ਇਸ ਤਰ੍ਹਾਂ ਮਾਈ ਉਹ ਦੇਸੀ ਘਿਓ ਤੇ ਖੰਡ ਰਲਾ ਕੇ ਤੇ ਪਰੌਂਠੇ ਲੈ ਕੇ ਹੋਰ ਨਾਲ ਚਾਦਰ ਲੈ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਪੈਦਲ ਚੱਲ ਪਈ ਹੈ। ਸੋ ਜਿਸ ਵੇਲੇ ਉਹ ਮਾਈ ਸ੍ਰੀ ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਸਤਿਗੁਰਾਂ ਦੇ ਕੋਲ ਪਹੁੰਚੀ ਹੈ ਤਾਂ ਉੱਥੇ ਜਾ ਕੇ ਕੀ ਵੇਖਦੀ ਹੈ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਬੜਾ ਸੋਹਣਾ ਦਰਬਾਰ ਸਜਿਆ ਹੋਇਆ ਹੈ ਤੇ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਸਾਧ ਸੰਗਤ ਜੀ ਬੜੇ ਬੜੇ ਵੱਡੇ ਰਾਜੇ ਮਹਾਰਾਜੇ ਸ਼ਾਹੂਕਾਰ ਆਇਆ ਕਰਦੇ ਸੀ ਤੇ ਬੜੀਆਂ ਬੜੀਆਂ ਭੇਟਾਵਾਂ ਲਿਆਇਆ ਕਰਦੇ ਸੀ। ਸੋ ਉਸ ਮਾਈ ਨੇ ਵੇਖਿਆ ਕਿ ਮੇਰੀ ਤੇ ਗਰੀਬੜੀ ਜੀ ਇਹ ਇੱਕ ਖੱਦਰ ਦੀ ਚਾਦਰ ਲੈ ਕੇ ਆਈ ਆ ਤੇ ਕਿੱਥੇ ਆ ਖੰਡ ਘਿਓ ਤੇ ਲੱਥੇ ਪ੍ਰਸਾਦੇ ਤੇ ਕਿੱਥੇ ਇਹਨਾਂ ਦੇ ਹੱਥਾਂ ਦੇ ਵਿੱਚ ਲੱਖਾਂ ਰੁਪਈਆਂ ਦੇ ਦਸ਼ਾਲੇ ਤੇ ਕੀਮਤੀ ਭੇਟਾਵਾਂ ਸਤਿਗੁਰੂ ਵਾਸਤੇ ਲੈ ਕੇ ਆਏ ਨੇ।
ਮੇਰੀ ਤੇ ਭੇਟਾ ਇਹਨਾਂ ਦੀਆਂ ਭੇਟਾਵਾਂ ਦੇ ਅੱਗੇ ਕੁਝ ਵੀ ਨਹੀਂ। ਜੇ ਕਿਸੇ ਨੂੰ ਮੈਂ ਦੱਸਿਆ ਕਿ ਮੈਂ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਆਈ ਆ ਤੇ ਆਹ ਭੇਟਾ ਲੈ ਕੇ ਆਈ ਆ, ਕਿਤੇ ਮੈਨੂੰ ਇਹ ਨਾ ਹੋਵੇ ਇਹ ਅੱਗੇ ਹੀ ਨਾ ਜਾਣ ਦੇਣ। ਉਸ ਵੇਲੇ ਮਾਤਾ ਨੇ ਸੰਗਦੀ ਹੋਈ ਨੇ ਕਿ ਇਹਨਾਂ ਦੇ ਮੁਕਾਬਲੇ ਮੇਰੀ ਭੇਟਾ ਕੁਝ ਨਹੀਂ, ਛੇਤੀ ਨਾਲ ਉਹ ਆਪਣੇ ਲਿਆਂਦੇ ਹੋਏ ਪਰੌਂਠੇ ਤੇ ਬਣਾਈ ਹੋਈ ਚਾਦਰ ਆਪਣੀ ਬੁੱਕਲ ਦੇ ਵਿੱਚ ਲੁਕਾਈ ਹੈ। ਸੋ ਸਤਿਗੁਰਾਂ ਤੱਕ ਉਹ ਮਾਤਾ ਪਹੁੰਚ ਹੀ ਨਹੀਂ ਸਕੀ। ਕੋਈ ਮਾਤਾ ਦੇ ਜੋ ਆਤਮਾ ਦੀ ਜੋ ਅੰਦਰ ਦੀ ਪੁਕਾਰ ਸੀ, ਉਹ ਇਹ ਆਖ ਰਹੀ ਸੀ ਕਿ ਤੇਰੀ ਇੱਥੇ ਬੇਇੱਜ਼ਤੀ ਨਾ ਹੋ ਜਾਵੇ, ਤੈਨੂੰ ਕਿਸੇ ਨੇ ਲੰਘਣ ਨਹੀਂ ਦੇਣਾ, ਕਿ ਤੂੰ ਇਹ ਕੀ ਲੈ ਕੇ ਆਈ, ਇੱਥੇ ਲੱਖਾਂ ਰੁਪਈਆਂ ਦੀ ਭੇਟਾਵਾਂ ਸਤਿਗੁਰਾਂ ਵਾਸਤੇ ਲੈ ਕੇ ਆਉਂਦੇ ਨੇ, ਫੇਰ ਦਰਸ਼ਨ ਕਰ ਰਹੇ ਨੇ। ਸੋ ਉਹ ਮਾਈ ਉਸ ਵੇਲੇ ਸੰਗਤ ਦੇ ਵਿੱਚੋਂ ਆਪਣੀ ਭੇਟਾ ਲੁਕਾਉਂਦੀ ਹੋਈ ਬਾਹਰ ਆ ਗਈ ਹੈ। ਸੋ ਮਾਈ ਦਿਲ ਦੇ ਵਿੱਚ ਤੇ ਤੜਪ ਸੀ, ਮੇਰਾ ਮਨ ਲੋਚੈ ਗੁਰਦਰਸ਼ਨ ਤਾਈਂ, ਬਿਲਪ ਕਰੇ ਚਾਤ੍ਰਿਕ ਕੀ ਨਿਆਈ, ਐਸੀ ਤਾਂਘ ਸੀ। ਜਿਸ ਤਰ੍ਹਾਂ ਬਬੀਹਾ ਵਰਖਾ ਆਉਣ ਤੋਂ ਪਹਿਲਾਂ ਵਰਖਾ ਦੀ ਪਹਿਲੀ ਬੂੰਦ ਵਾਸਤੇ ਤਰਸਦਾ ਹੈ ਨਾ, ਉੱਪਰ ਨੂੰ ਮੂੰਹ ਕਰਕੇ ਉਹ ਉਡੀਕਦਾ ਰਹਿੰਦਾ ਹੈ, ਇਸ ਤਰ੍ਹਾਂ ਮਾਈ ਸ੍ਰੀ ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ ਦੇ ਦਰਸ਼ਨਾਂ ਦੀ ਤਾਂਘ ਲੈ ਕੇ ਬੈਠੀ ਹੋਈ ਸੀ। ਹੁਣ ਮਾਈ ਨੇ ਉੱਥੇ ਬੈਠੀ ਨੇ ਇਹ ਬੇਨਤੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਸਤਿਗੁਰੂ ਜੀ, ਮੈਂ ਤੇ ਅਣਜਾਣ ਆ, ਮੈਂ ਗਰੀਬੜੀ ਆ, ਮੈਨੂੰ ਤੇ ਇਹ ਵੀ ਨਹੀਂ ਪਤਾ ਕਿ ਜੇਕਰ ਤੁਹਾਡੇ ਦਰਸ਼ਨਾਂ ਵਾਸਤੇ ਆਉਣਾ ਹੋਵੇ ਤੇ ਕੀ ਭੇਟਾ ਲੈ ਕੇ ਆਉਣੀ ਚਾਹੀਦੀ ਹੈ, ਪਰ ਮੇਰੀ ਇਹ ਤੁਹਾਡੇ ਅੱਗੇ ਬੇਨਤੀ ਹੈ ਕਿ ਮੇਰੇ ਤੇ ਕਿਰਪਾ ਕਰੋ, ਮੈਨੂੰ ਗਰੀਬੜੀ ਨੂੰ ਦਰਸ਼ਨ ਦਵੋ, ਮੇਰਾ ਵੀ ਕਿਤੇ ਜਨਮ ਤੁਹਾਡੇ ਦਰਸ਼ਨ ਕਰਕੇ ਸਫਲਾ ਹੋ ਜਾਵੇ, ਮੇਰਾ ਜਨਮ ਮਰਨ ਕੱਟਿਆ ਜਾਵੇ। ਸੋ ਇਸ ਤਰ੍ਹਾਂ ਉਹ ਮਾਈ ਨਾਲੇ ਤੇ ਬਾਹਰ ਜਾ ਕੇ ਇੱਕ ਕੰਧ ਦੇ ਕੋਲ ਬੈਠੀ ਹੈ, ਵੈਰਾਗ ਦੇ ਨਾਲ ਰੋਈ ਜਾ ਰਹੀ ਹੈ ਤੇ ਨਾਲੇ ਅੰਤਰ ਆਤਮਾ ਦੇ ਨਾਲ ਸਤਿਗੁਰਾਂ ਦੇ ਚਰਨਾਂ ਵਿੱਚ ਬੇਨਤੀਆਂ ਕਰੀ ਜਾ ਰਹੀ ਹੈ। ਸੋ ਬੇਨਤੀਆਂ ਕਰਦਿਆਂ ਕਰਦਿਆਂ ਉਸ ਮਾਈ ਨੇ ਅੱਖਾਂ ਮੀਟ ਲਈਆਂ। ਅੱਖਾਂ ਮੀਟਦਿਆਂ ਉਸ ਦੀ ਸੁਰਤੀ ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ ਦੇ ਨਾਲ ਲੱਗ ਗਈ ਹੈ ਤੇ ਅੰਤਰ ਧਿਆਨ ਹੀ ਉਹ ਬੇਨਤੀਆਂ ਕਰੀ ਜਾ ਰਹੀ ਹੈ। ਹੁਣ ਸਾਧ ਸੰਗਤ ਜੀਓ, ਸ੍ਰੀ ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ ਜੋ ਪ੍ਰੇਮ ਭੇਟਾ ਵੇਖਦੇ ਨੇ, ਜੋ ਗੁਰੂ ਸਾਹਿਬ ਜੀ ਮਹਾਰਾਜ ਉੱਥੇ ਕਰਦੇ ਨੇ ਨਾ, ਉਹ ਵੇਖ ਕੇ ਸਾਰੀ ਸੰਗਤ ਹੈਰਾਨ ਹੋ ਗਈ ਹੈ। ਸਤਿਗੁਰਾਂ ਦੇ ਪਾਵਨ ਦਰਬਾਰ ਦੇ ਵਿੱਚ ਜਿੱਥੇ ਲੱਖਾਂ ਸੰਗਤਾਂ ਸਤਿਗੁਰਾਂ ਦੇ ਦਰਸ਼ਨ ਕਰ ਰਹੀਆਂ ਨੇ, ਉੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਉੱਠ ਕੇ ਖੜੇ ਹੋ ਗਏ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਉੱਠ ਗਏ ਤੇ ਸਿੱਖ ਨੂੰ ਆਵਾਜ਼ ਮਾਰੀ ਕਿ ਛੇਤੀ ਨਾਲ ਘੋੜਾ ਲੈ ਕੇ ਆਓ। ਜਦੋਂ ਘੋੜਾ ਮੰਗਾਇਆ ਗਿਆ ਤੇ ਸਾਰੇ ਹੈਰਾਨ ਹੋ ਗਏ ਕਿ ਇਦਾਂ ਕਦੇ ਹੋਇਆ ਨਹੀਂ, ਸਤਿਗੁਰਾਂ ਦੇ ਸਾਰੇ ਦਰਸ਼ਨ ਕਰਨ ਵਾਸਤੇ ਆਏ ਹੋਏ ਨੇ ਤੇ ਸਤਿਗੁਰੂ ਜੀ ਚਾਣਚੱਕ ਉੱਠ ਕੇ ਕਿੱਧਰ ਚੱਲੇ ਚੱਲੇ ਨੇ। ਸੋ ਉਸ ਵੇਲੇ ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ ਘੋੜੇ ਤੇ ਅਸਵਾਰ ਹੋਏ ਤੇ ਹੋਰ ਜੋ ਸਿੱਖ ਸੰਗਤਾਂ ਸਨ, ਜੋ ਮਸੰਦ ਸਨ, ਜੋ ਸਤਿਗੁਰਾਂ ਦੀ ਹਜ਼ੂਰੀ ਵਿੱਚ ਸੇਵਕ ਸੇਵਾਦਾਰ ਸਨ, ਉਹ ਸਾਰੇ ਵੇਖ ਰਹੇ ਹਨ ਕਿ ਇਹ ਕੀ ਕੌਤਕ ਬਣਨ ਲੱਗਾ ਹੈ, ਸਤਿਗੁਰੂ ਜੀ ਚਾਣਚੱਕ ਕਿੱਧਰ ਚੱਲੇ ਨੇ। ਸੋ ਸਤਿਗੁਰੂ ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ ਘੋੜੇ ਤੇ ਅਸਵਾਰ ਹੋ ਕੇ ਉਸ ਜਗ੍ਹਾ ਤੇ ਜਾ ਕੇ ਖਲੋ ਗਏ ਨੇ ਜਿੱਥੇ ਮਾਈ ਕੰਧ ਦੇ ਨਾਲ ਲੱਗ ਕੇ ਅੱਖਾਂ ਮੀਟ ਕੇ ਅੰਤਰ ਧਿਆਨ ਹੋਈ ਬੇਨਤੀਆਂ ਕਰੀ ਜਾ ਰਹੀ ਹੈ ਤੇ ਰੋਈ ਜਾ ਰਹੀ ਹੈ ਕਿ ਪਤਾ ਨਹੀਂ ਮੈਨੂੰ ਦਰਸ਼ਨ ਕਿਸ ਤਰ੍ਹਾਂ ਹੋਣਗੇ, ਮੇਰੇ ਕੋਲ ਤੇ ਸਤਿਗੁਰਾਂ ਦੇ ਲਿਆਉਣ ਲਾਇਕ ਕੋਈ ਭੇਟਾ ਵੀ ਨਹੀਂ ਹੈਗੀ। ਤਾਂ ਸਾਧ ਸੰਗਤ ਜੀਓ, ਉਸ ਮਾਈ ਨੂੰ ਸ੍ਰੀ ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ ਨੇ ਆਪ ਆਵਾਜ਼ ਮਾਰੀ ਆ। ਵੇਖੋ, ਗੁਰੂ ਪ੍ਰੇਮ ਦਾ ਬੱਝਾ ਜੋ ਹੈ ਉਹ ਸੇਵਕਾਂ ਦੇ ਕੋਲ ਆਪ ਜਾਂਦਾ ਹੈ। ਸੋ ਮਾਈ ਨੂੰ ਜਦੋਂ ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ ਨੇ ਆਵਾਜ਼ ਮਾਰੀ, ਆਖਣ ਲੱਗੇ, ਮਾਈ ਅੱਖਾਂ ਖੋਲ। ਤੇ ਜਦੋਂ ਮਾਈ ਨੇ ਅੱਖਾਂ ਖੋਲੀਆਂ, ਜਿਸ ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਸਨ ਤੇ ਮਾਤਾ ਆਪਣੀ ਭੇਟਾ ਲੁਕਾਉਂਦੀ ਫਿਰਦੀ ਸੀ ਕਿ ਪਤਾ ਨਹੀਂ ਉਹਦੇ ਦਰ ਤੇ ਪ੍ਰਵਾਨ ਹੋਵੇ ਕਿ ਨਾ ਹੋਵੇ, ਸਤਿਗੁਰੂ ਗੁਰੂ ਹਰ ਰਾਏ ਜੀ ਉਹਦੇ ਦਿਲ ਦੀਆਂ ਬੁੱਝ ਗਏ ਨੇ। ਆਪ ਸਤਿਗੁਰੂ ਸੱਚੇ ਪਾਤਸ਼ਾਹ ਜੀ ਸਾਹਮਣੇ ਖਲੋਤੇ ਨੇ ਤੇ ਮਾਈ ਦਰਸ਼ਨ ਕਰਕੇ ਨਿਹਾਲ ਹੋ ਗਈ। ਉਸ ਵੇਲੇ ਮਾਈ ਰੋਈ ਜਾ ਰਹੀ ਹੈ। ਦੱਸਦੇ ਹਨ ਕਿ ਮਾਈ ਦਾ ਇੰਨਾ ਵੈਰਾਗ ਛੁੱਟਿਆ ਕਿ ਮਾਈ ਦੇ ਕੋਲੋਂ ਆਪਣੇ ਮੂੰਹ ਤੋਂ ਕੁਝ ਬੋਲਿਆ ਵੀ ਨਾ ਗਿਆ। ਕੁਝ ਅੱਗੇ ਕਰਕੇ ਮਾਈ ਨੂੰ ਚੇਤਾ ਭੁੱਲ ਗਿਆ ਕਿ ਮੈਂ ਭੇਟਾ ਵੀ ਦੇਣੀ ਹੈ ਸਤਿਗੁਰਾਂ ਨੂੰ। ਤੇ ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ ਜੋ ਦਿਲਾਂ ਦੀਆਂ ਜਾਣਨ ਹਾਰ ਨੇ, ਆਪ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਆਖਣ ਲੱਗੇ, ਮਾਈ ਮੈਂ ਤੇ ਤਾਂ ਤੁਹਾਡੇ ਕੋਲ ਆਇਆ, ਭੁੱਖ ਬੜੀ ਲੱਗੀ ਹੈ ਤੇ ਛੇਤੀ ਕਰੋ, ਮੈਂ ਪ੍ਰਸਾਦਾ ਛਕਣਾ। ਸੋ ਉਸ ਵੇਲੇ ਮਾਈ ਹੋਰ ਵੈਰਾਗ ਵਿੱਚ ਆਈ ਕਿ ਇੰਨਾ ਆਪਣੇ ਪਿਆਰਿਆਂ ਨਾਲ ਸਤਿਗੁਰੂ ਦਾ ਪ੍ਰੇਮ ਹੈ, ਦਿਲਾਂ ਦੀਆਂ ਬੁੱਝ ਗਏ ਨੇ। ਸੋ ਮਾਈ ਨੇ ਉਹ ਪ੍ਰਸਾਦੇ ਜੋ ਮਾਤਾ ਪਰੌਂਠੇ ਲਾਹ ਕੇ ਲਿਆਈ ਸੀ, ਉਹ ਖੰਡ ਘਿਓ ਜੋ ਰਲਾ ਕੇ ਲਿਆਈ ਸੀ, ਉਹ ਬੁੱਕਲ ਦੇ ਵਿੱਚੋਂ ਕੱਢਿਆ, ਜਿੱਥੇ ਮਾਈ ਡਰ ਰਹੀ ਸੀ ਕਿ ਪਤਾ ਨਹੀਂ ਭੇਟਾ ਪ੍ਰਵਾਨ ਹੋਵੇਗੀ ਕਿ ਨਹੀਂ, ਉੱਥੇ ਸਤਿਗੁਰੂ ਜੀ ਆਪ ਮੰਗ ਕੇ ਮਾਈ ਦੇ ਪਾਸੋਂ ਉਹ ਪ੍ਰਸਾਦੇ ਛਕ ਰਹੇ ਨੇ, ਕਿਉਂਕਿ ਉਸ ਦਾ ਪ੍ਰੇਮ ਸੱਚਾ ਸੀ। ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਨੇ ਉਹ ਪ੍ਰਸਾਦੇ ਬੜੇ ਪਿਆਰ ਦੇ ਨਾਲ ਛਕੇ, ਬੜੇ ਖੁਸ਼ ਹੋ ਕੇ ਛਕੇ ਤੇ ਸਤਿਗੁਰਾਂ ਨੇ ਆਖਿਆ, ਮਾਈ ਇੱਕ ਸਾਨੂੰ ਚਾਦਰ ਵੀ ਚਾਹੀਦੀ ਹੈ। ਸੋ ਮਾਈ ਨੇ ਉਹ ਚਾਦਰ ਜਿਸ ਵੇਲੇ ਗੁਰੂ ਹਰ ਰਾਏ ਸਾਹਿਬ ਜੀ ਮਹਾਰਾਜ ਨੂੰ ਭੇਟ ਕੀਤੀ ਹੈ, ਸੋ ਉਸ ਮਾਈ ਦੀ ਜੋ ਸ਼ਰਧਾ ਸੀ ਨਾ ਦਿਲ ਦੀ, ਉਹ ਸਤਿਗੁਰੂ ਜੀ ਜਾਣ ਗਏ, ਉਹ ਪੂਰੀ ਹੋ ਗਈ ਹੈ। ਉਹ ਮਾਈ ਨਿਹਾਲ ਹੋ ਗਈ, ਕਿਉਂਕਿ ਗੁਰੂ ਸਾਹਿਬ ਜੀ ਦਾ ਦਰ ਹੀ ਐਸਾ ਹੈ, ਜੋ ਆਵੇ ਸੋ ਨਿਹਾਲ ਹੋ ਕੇ ਖੁਸ਼ੀਆਂ ਲੈ ਕੇ ਜਾਵੇ। ਉਹ ਮਾਈ ਨਿਹਾਲ ਹੋਈ, ਉਸ ਮਾਈ ਦਾ ਜਨਮ ਮਰਨ ਕੱਟਿਆ ਗਿਆ ਸਾਧ ਸੰਗਤ ਜੀਓ। ਸੋ ਉਸ ਮਾਈ ਦੇ ਨਾਂ ਤੇ ਅੱਜ ਵੀ ਉਹ ਪਿੰਡ ਸਰਖਾਨਾ ਜੋ ਹੈ ਉਹ ਮੌਜੂਦ ਹੈ। ਇਸ ਕਰਕੇ ਸਤਿਗੁਰਾਂ ਦੇ ਦਰ ਤੇ ਜਦੋਂ ਵੀ ਜਾਈਏ, ਸਤਿਗੁਰੂ ਜੀ ਸਾਡੀਆਂ ਵੱਡੀਆਂ ਭੇਟਾਵਾਂ ਜਾਂ ਮਹਿੰਗੇ ਬਸਤਰ ਗੱਡੀਆਂ ਵੇਖ ਕੇ ਸਾਡੇ ਵੱਲ ਖੁਸ਼ ਨਹੀਂ ਹੁੰਦੇ। ਸਤਿਗੁਰੂ ਜੀ ਪ੍ਰੇਮ ਭਾਵਨਾ ਦੇ ਨਾਲ ਜੋ ਸਤਿਗੁਰਾਂ ਦੇ ਦਰਸ਼ਨ ਕਰਨ ਵਾਸਤੇ ਜਾਂਦਾ ਹੈ, ਉਸ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਹਾਰਾਜ ਬਖਸ਼ਿਸ਼ਾਂ ਰਹਿਮਤਾਂ ਕਰਕੇ ਨਿਵਾਜਦੇ ਨੇ। ਤਾਂ ਸਤਿਗੁਰੂ ਜੀ ਪਾਵਨ ਬਾਣੀ ਦੇ ਅੰਦਰ ਵੀ ਫਰਮਾਉਂਦੇ ਨੇ, ਭਾਈ ਗੁਰਦਾਸ ਜੀ ਦਾ ਫਰਮਾਨ ਹੈ, ਚਰਨ ਕਮਲ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਤਾਂ ਜਦੋਂ ਵੀ ਗੁਰਾਂ ਦੇ ਕੋਲ ਜਾਈਏ, ਸ਼ਰਧਾ ਭਾਵਨਾ ਤੇ ਪ੍ਰੇਮ ਰੱਖ ਕੇ ਜਾਈਏ। ਜਦੋਂ ਪ੍ਰੇਮ ਹੋਵੇ, ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਦੇ ਫਰਮਾਨ ਹਨ, ਸਾਚ ਕਹੋ ਸੁਨ ਲੇਹੋ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜਿਸ ਤਰ੍ਹਾਂ ਉਸ ਮਾਈ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੋਈਆਂ, ਸਾਰਿਆਂ ਦੀਆਂ ਹੋਣਗੀਆਂ। ਸੋ ਗੁਰੂ ਸਾਹਿਬ ਜੀ ਮਹਾਰਾਜ ਨੇ ਉਸ ਮਾਈ ਦਾ ਜਨਮ ਮਰਨ ਹੀ ਕੱਟ ਦਿੱਤਾ। ਸੋ ਜੇ ਇਹ ਸਾਡੀ ਵੀਡੀਓ ਆਪ ਜੀ ਨੂੰ ਚੰਗੀ ਲੱਗੀ, ਇਤਿਹਾਸਕ ਸਾਖੀ ਸੰਗਤਾਂ ਨਾਲ ਸਾਂਝੀ ਕੀਤੀ ਹੈ, ਤਾਂ ਫਿਰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਹੋਰ ਆਪਣੇ ਸੁਝਾਅ ਕਮੈਂਟਾਂ ਰਾਹੀਂ ਆਪ ਜੀ ਜ਼ਰੂਰ ਦੱਸਿਆ ਕਰੋ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਤੁਹਾਡੇ ਸੁਝਾਵਾਂ ਅਨੁਸਾਰ ਹੋਰ ਨਵੀਂ ਵੀਡੀਓ ਲੈ ਕੇ ਆ ਸਕੀਏ। ਸੋ ਜਿਨ੍ਹਾਂ ਗੁਰਮੁਖਾਂ ਨੇ ਸਾਡਾ YouTube channel Bhai Manjit Singh ji sadhpur vale ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਜ਼ਰੂਰ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਆਪ ਜੀ ਤੱਕ ਜਲਦੀ ਪਹੁੰਚ ਸਕੇ। ਬੇਨਤੀ ਪ੍ਰਵਾਨ ਕਰਨੀ। ਸਤਿਗੁਰੂ ਜੀ ਕਿਰਪਾ ਕਰਨ, ਸਰਬੱਤ ਸੰਗਤਾਂ ਦਾ ਭਲਾ ਕਰਨ, ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ, ਆਪਣੇ ਦਰੋਂ ਘਰੋਂ ਨਾਮਦਾਨ ਗੁਰਸਿੱਖੀ ਜੀਵਨ ਬਖਸ਼ ਕੇ ਨਿਹਾਲ ਕਰਨ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।